ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ 5911 ਤੇ। ਅੱਜ ਦੀ ਵੀਡੀਓ ਬਣਾਉਣ ਲੱਗੇ ਆ ਪਿੰਡ ਡੋਗਰਾ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਦੋ ਝੋਟੀਆਂ ਦਿਖਾਵਾਂਗੇ ਤੇ ਆਪਾਂ ਜਗਦੀਪ ਡੇਅਰੀ ਫਾਰਮ ਤੇ ਪਹੁੰਚੇ ਆ ਤੇ ਦੋਵੇਂ ਗੱਭਣਾਂ ਤਿਆਰ ਆ। ਤੇ ਆਜੋ ਆਪਾਂ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ। ਬਾਕੀ ਸਭ ਤੋਂ ਜੀ ਆਇਆਂ ਨੂੰ, ਤੁਹਾਡੇ ਭਾਉਆ ਡੇਅਰੀ ਫਾਰਮ ਦਾ welcome ਕਰਦੇ ਵੀਰੇ।
ਠੀਕ ਹੈ ਜੀ, ਧੰਨਵਾਦ ਜੀ।
ਸਾਡੇ ਭਰਾਵਾਂ ਨੇ ਚਲੋ ਸਾਡੇ ਫਾਰਮ ਤੇ ਆਏ, ਬਹੁਤ ਤੁਹਾਡਾ ਧੰਨਵਾਦ ਕਰਦੇ ਵੀਰੇ ਦਦੀਆਂ।
ਠੀਕ ਹੈ ਜੀ, ਮਹਾਰਾਜ ਚੜ੍ਹਦੀਆਂ ਕਲਾ 'ਚ ਰੱਖੇ ਤੁਹਾਨੂੰ ਵੀ।
ਹਾਂਜੀ ਹਾਂਜੀ ਵੀਰ ਜੀ ਦਦੀਆਂ।
ਤੇ ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾ ਵੀਰੇ, ਸਭ ਆਪਾਂ ਨੂੰ ਵੀਰ ਭਰਾਵਾਂ ਨੂੰ ਜਗਦੀਪ ਡੇਅਰੀ ਫਾਰਮ ਕਰਕੇ ਸਾਰੇ ਜਾਣਦੇ ਵੀਰੇ ਦਦੀਆਂ।
ਹਾਂਜੀ ਹਾਂਜੀ।
ਤੇ ਬਾਕੀ ਪਿਆਰ ਕਰਨ ਵਾਲੇ ਜਗਦੀਪ ਡੇਅਰੀ ਫਾਰਮ ਦਾ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਵੀਰੇ, ਬੜਾ ਮਾਣ ਬਖਸ਼ਦੇ ਵੀਰੇ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ।
ਤੇ ਅੱਜ ਦੂਜੇ ਦਾ ਆਪਣੇ ਕੋਲ ਦੋ ਝੋਟੀਆਂ ਵੀਰੇ ਦੀਆਂ, ਦੋਵੇਂ ਗੱਭਣਾਂ ਆ ਦੀਆਂ।
ਅੱਛਾ ਜੀ।
ਤੇ ਜੇ ਗੱਲ ਕਰਦੇ ਹਾਂ ਵੀਰੇ ਇਹ ਝੋਟੀ ਦੀ ਦੀਆਂ, ਇਹ ਪਹਿਲੇ ਨੇ ਕੱਟੀ ਨੇ ਵੀਰੇ 18-19 ਕਿਲੋ ਨਾਰਮਲ ਦੁੱਧ ਦਿੱਤਾ।
ਅੱਛਾ ਜੀ।
ਪਰਮਾਤਮਾ ਸੁੱਖ ਰੱਖਦੇ ਆ ਵੀਰੇ, ਐਰਕਾਂ 20 ਪਲੱਸ ਤੋਂ ਬਾਹਰ ਉਮੀਦ ਰੱਖਦੇ ਆ। ਤੇ ਬਾਕੀ ਝੋਟੀ ਦੀ ਜੇ ਕੁਆਲਿਟੀ ਆਰਡਰ ਦੀ ਗੱਲ ਕਰਦੇ ਆ ਵੀਰੇ, ਬਾਹਲੀ ਸੋਹਣੀ ਲੱਗਾ ਪਰਮਾਤਮਾ ਦਾ ਵੀਰੇ।
ਲਓ ਜੀ, ਚੈੱਕ ਕਰ ਸਕਦੇ ਤੁਸੀਂ, ਬਿੰਦੀਆਂ ਵਾਲਾ ਚੱਡਾ ਗਾ ਤੇ ਫੁੱਟ ਫੁੱਟ ਬਾਹਰ ਨੂੰ ਆਈ ਪਈ ਆ। ਤੇ 17 ਲੀਟਰ ਪਹਿਲਾਂ ਨੇ ਦਿੱਤਾ ਦੁੱਧ।
ਪਹਿਲੇ ਨੇ ਵੀਰੇ 17 ਕਿਲੋ ਕੱਢਿਆ ਦੁੱਧ ਦੀਆਂ, ਐਰਕਾਂ ਉਮੀਦ ਰੱਖਦੇ ਆ ਵੀਰੇ 20 ਤੋਂ ਪਲੱਸ ਚੱਲੇਗੀ ਦੀਆਂ।
ਠੀਕ ਹੈ, ਠੀਕ ਹੈ। ਲਓ ਜੀ, ਚੰਗੇ ਤਗੜੇ ਕੱਦ ਕਾਠ ਦੀ ਮਾਲਕਣ, ਪਿਓਰ ਮੋਹਰਾ ਨਸਲ ਦੀ ਆ ਗਈ ਤੇ 20 ਤੋਂ ਪਲੱਸ ਚੱਲਣ ਵਾਲੀ ਝੋਟੀ ਆ। ਬਾਈ, ਟਾਈਮ ਕਿੰਨਾ ਲੈ ਜੂ ਅਜੇ?
ਟਾਈਮ ਵਾਲੀ ਵੀਰੇ 5-6 ਦਿਨ ਸੂਣ ਤੇ ਲੈ ਜੂ ਦੀਆਂ।
ਠੀਕ ਹੈ। ਲਓ ਜੀ, 5 ਤੋਂ 6 ਦਿਨ ਅਜੇ ਖੜਦੀ ਆ ਕਰਮ ਵਾਲੀ ਦਾ ਦੂਜਾ ਸੂਆ ਸੂਣਾ ਜੇ।
ਹਾਂਜੀ ਹਾਂਜੀ।
ਤੇ HF ਗਾਵਾਂ ਵਾਂਗੂ ਹਵਾਨਾ ਬਣਾਇਆ ਵਾ ਕਰਮ ਵਾਲੀ ਨੇ। ਲਓ ਜੀ, ਚੈੱਕ ਕਰਦੇ ਆ ਤੁਹਾਨੂੰ ਲਾਗੇ ਤੋਂ ਆਪਾਂ। ਐ ਸੋਲ ਤੱਕ ਹੀ ਚੱਡਾ ਲਾਇਆ ਪਿਆ ਵਾ ਤੇ ਹੈ ਵੀ ਅੱਖਾਂ ਵਾਲਾ ਚੱਡਾ ਜਿਹਨੂੰ ਆਪਾਂ ਕਹਿ ਦਿੰਦੇ, ਤੇ ਨਾੜਾਂ ਨੂੜਾਂ ਜਿਹੜੀਆਂ ਹਵਾਨੇ ਦੇ ਬਹੁਤ ਹੀ ਜ਼ਿਆਦਾ ਆ ਗਈਆਂ ਵਾ।
ਘੁਮਾਲਾ ਵੀਰ, ਘੁਮਾਲਾ
ਤੇ ਹਜੇ ਹਫ਼ਤੇ ਕੁ ਦੇ ਆਸ-ਪਾਸ ਦਾ ਟਾਈਮ ਖੜਦੀ ਆ ਤੇ ਸੂਣ ਤੱਕ ਜਿਹੜਾ ਹਵਾਨਾ ਹੋਰ ਵੀ ਚੰਗਾ ਬਣਾ ਜਾਣਾ ਵਾ।
ਅੰਦਰ ਲੈ।
ਤੇ ਬਾਈ ਕਹਿੰਦਾ ਕਿ 20 ਤੋਂ ਪਲੱਸ ਜਿਹੜਾ ਦੁੱਧ ਹੈ ਇਸ ਵਾਰੀ ਅਸੀਂ ਉਮੀਦ ਕਰਦੇ ਹਾਂ ਇਹਦੇ ਕੋਲੋਂ ਵੀ ਕੱਢੂਗੀ। ਬਾਕੀ ਜਿੱਦਾਂ ਥਣ ਚੱਡਾ ਲੱਗਾ ਵਾ ਤੇ ਕੱਢਣਾ ਵੀ ਚਾਹੀਦਾ ਕਰਮ ਵਾਲੀ ਨੂੰ। ਤੇ ਬਾਈ ਨੂੰ ਜੱਗੂ ਡੋਗਰਾਂ ਵਾਲਾ ਕਹਿੰਦੇ ਆ ਤੇ ਪਸ਼ੂ ਬਾਈ ਦੇ ਕੋਲ ਚੰਗੇ ਹੁੰਦੇ ਆ। ਤੇ ਬਾਈ ਚੰਗੇ ਪਸ਼ੂ ਰੱਖਣ ਦਾ ਸ਼ੌਕੀਨ ਆ। ਤੇ ਪਿੱਠ ਪੁੜਾ ਵੀ ਤੁਸੀਂ ਚੈੱਕ ਕਰ ਸਕਦੇ ਜੇ, ਬਹੁਤ ਹੀ ਚੌੜਾ ਐਨ ਮੰਜਾ ਹੀ ਡਹਿੰਦਾ ਵਾ। ਤੇ ਇਧਰਲੀ ਸਾਈਡ ਤੋਂ ਵੀ ਆਪਾਂ ਥਣਾਂ ਦਾ ਸਾਈਜ਼ ਗਿਆ ਤੇ ਨਾੜਾਂ ਨੂੜਾਂ ਜਿਹੜੀਆਂ ਚੱਡੇ ਦੇ ਦਿਖਾਉਂਦੇ ਆ। ਲਓ ਬਾਈ ਜੀ, ਚੈੱਕ ਕਰ ਸਕਦੇ ਲਾਗੇ ਤੋਂ ਤੁਸੀਂ ਨਾੜਾਂ ਨੂੜਾਂ ਤੇ ਥਣਾਂ ਦਾ ਸਾਈਜ਼ ਗਿਆ, ਬਹੁਤ ਹੀ ਸ਼ਾਨਦਾਰ ਆ। ਤੇ ਬਾਈ ਜੀ, ਇਹਦੇ ਜੇ ਮੁੱਲ ਦੀ ਗੱਲ ਕਰੀਏ ਤੇ?
ਮੁੱਲ ਵੀਰੇ ਵੇਖ ਪ੍ਰਮਾਤਮਾ ਸੁੱਖ ਰੱਖੇ, ਜਿਹੜੀ 20-22 ਕਿਲੋ ਵਾਲੀ ਅੱਜ ਕੱਲ ਵੀਰੇ 3 3.5 ਲੱਖ ਦੀ ਵਿਕਦੀ ਆ। ਬਾਕੀ ਆਏ ਦਾ ਤੁਹਾਡੇ ਵੀਰੇ ਪਹਿਲੀ ਵਾਰੀ ਤੁਸੀਂ ਸਾਡੀ ਵੀਡੀਓ ਬਣਾਉਣ ਡਏ ਜੇ, ਆਪਾਂ ਮੁੱਲ ਉਹ ਕਰਨਾ ਵੀਰੇ ਜਿਹੜੀ ਦੇਣ ਵਾਲੀ ਗੱਲ ਕਰਨੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਹੈ ਭਾਜੀ।
ਆਪਾਂ ਜੈਸ ਨੂੰ ਵੀਰੇ ਇਹ 2,40,000 ਦੀ ਝੋਟੀ ਦੇ ਦਾਂਗੇ।
ਅੱਛਾ ਜੀ।
ਝੋਟੀ ਤੇ ਪ੍ਰਮਾਤਮਾ ਸੁੱਖ ਰੱਖੇ ਵੀਰੇ, ਝੋਟੀ ਦਾ 3.5 ਲੱਖ ਦੀ ਦੀਆਂ ਜਿੱਦਾਂ ਦਾ ਲੇਵਾ ਲੱਗਾ।
ਠੀਕ ਹੈ, ਠੀਕ ਹੈ। ਲਓ ਜੀ, ਪਹਿਲੀ ਵੀਡੀਓ ਤੋਂ ਬਾਈ ਕਹਿੰਦਾ ਕਿ ਰੇਟ ਜਿਹੜਾ ਆਪਾਂ ਲੈਣ ਦੇਣ ਵਾਲਾ ਹੀ ਪਾਉਣਾ ਵਾ ਬਿਲਕੁਲ।
ਤੇ ਬਾਕੀ ਜੇ ਸਿੰਗ ਦੀ ਗੱਲ ਕਰਦੇ ਵੀਰੇ, ਛੋਟੇ ਸਿੰਗ ਦੀ ਰਿੰਗ ਵਾਲੀ ਝੋਟੀ ਵੀਰੇ ਦਦੀਆਂ।
ਠੀਕ ਹੈ। ਲਓ ਜੀ, ਰਿੰਗ ਸਿੰਗ ਜਿਹਨੂੰ ਆਪਾਂ ਕਹਿ ਦਿੰਦੇ ਆ, ਚੈੱਕ ਕਰ ਸਕਦੇ ਤੁਸੀਂ, ਬਿਲਕੁਲ ਨਿੱਕਾ ਜਿਹਾ ਸਿੰਗ ਲੱਗਾ ਵਾ ਤੇ ਪਿਓਰ ਮੋਹਰਾ ਨਸਲ ਦੇ ਵਿੱਚ।
ਹਾਂਜੀ ਹਾਂਜੀ। ਤੇ ਬਾਕੀ ਜੇ ਕੁਆਲਿਟੀ ਦੀ ਜੇ ਗੱਲ ਕਰਦੇ ਆ ਵੀਰੇ, M29 ਦੀ ਆਪ ਆ ਵੀਰੇ।
ਹਾਂਜੀ। ਅੱਛਾ ਜੀ।
ਤੇ ਦੂਜਾ ਦਾ ਬਾਕੀ ਵੀਰੇ ਅਰਜਨ ਕੁੰਗੜ ਦਾ ਇਹਨੂੰ ਅਗਾੜੀ ਸੀਮਨ ਭਰਿਆ ਦੇ।
ਠੀਕ ਹੈ। ਲਓ ਜੀ, ਅਰਜਨ ਕੁੰਗੜ ਦਾ ਸੀਮਨ ਭਰਿਆ ਵਾ, ਜੇ ਕਿ ਦੇਤੀ ਕੱਟੀ ਤੇ ਚੰਗੀ ਕਿਤੇ ਗਾਂਹ ਨੂੰ ਉਹਨੇ ਤਿਆਰ ਬਣ ਜਾਣਾ ਹੋ ਜਾਣਾ ਵਾ। ਤੇ ਫੁੱਟ ਫੁੱਟ ਹੀ ਬਾਹਰ ਨੂੰ ਆਈ ਪਈ ਆ ਤੇ ਉਨੀ ਅੱਗੇ ਨੂੰ ਤੇ ਉਨੀ ਪਿੱਛੇ ਨੂੰ ਆ। ਇਹ ਬਾਈ ਹਾਂ ਨਾਲ ਹੀ ਦੱਸਿਆ ਵਾ ਕਿ ਜਾਂ ਮੌਕੇ ਤੇ ਹੋ ਜੂ?
ਵੀਰੇ ਇਹ ਬਸ ਹਾਂ ਨਾ ਦਾ ਜੈਸ ਨੂੰ ਹੀ ਵੀਰੇ, ਇਹ 2,40,000 ਦੀ ਦੇ ਦਾਂਗੇ।
ਅੱਛਾ ਜੀ।
ਬਾਕੀ ਵੀਰ ਭਰਾ ਸਾਰਾ ਸੂਆ ਚੋ ਕੇ ਜੇ ਕਿ ਤੋਕੜ ਵੀ ਦੇਣੀ ਹੋਊ ਡੂੜ ਦੀ ਤਾਂ ਵੀ ਆਵੇ ਤੋਕੜ ਹੀ ਲੈ ਲੈਨੇ ਵੀਰੇ।
ਹਾਂਜੀ, ਠੀਕ ਹੈ, ਠੀਕ ਹੈ। ਲਓ ਬਾਈ ਜੀ, ਜੇ ਗਾਂਹ ਕਿਸੇ ਨੇ ਗਾਂਹ ਚਲੋ ਬਣ ਗਈ ਤੇ ਫਿਰ ਰੁਪਈਆਂ ਦੀ ਆ।
ਵੀਰੇ ਪ੍ਰਮਾਤਮਾ ਸੁੱਖ ਰੱਖੇ ਆਪਣੇ, ਆਪਾਂ ਜੇ ਚੰਗੀ ਝੋਟੀ ਹੋਵੇ ਨਾ ਵੀਰੇ, ਆਪਾਂ ਆਪਣੇ ਫਾਰਮ ਤੋਂ ਗਈ ਉਹ ਲੈ ਲੈਨੇ ਆ।
ਹਾਂਜੀ ਹਾਂਜੀ ਹਾਂਜੀ।
ਹੁਣ ਵੀ ਅੱਜ ਝੋਟੀਆਂ ਬਈ ਤੋਕੜਾਂ ਹੀ 1.5 1.5 2-2 ਲੱਖ ਦੀਆਂ ਵੇਚੀਆਂ ਤੇ।
ਅੱਛਾ ਜੀ। ਠੀਕ ਹੈ, ਠੀਕ ਹੈ, ਠੀਕ ਹੈ ਜੀ।
ਤੇ ਜੇ ਚੰਗੀ ਝੋਟੀ ਹੋਵੇ ਮੰਨ ਲਾ 20-22 ਕਿਲੋ ਵਾਲੀ, ਆਪਾਂ ਫੇਰ ਵਾਪਸ ਲੈ ਲਈ ਦੀ ਵੀਰੇ।
ਲਓ ਜੀ, YouTube ਤੇ ਬਾਈ ਦਾ ਨਾਮ ਬਣਿਆ ਪਿਆ ਵਾ ਜੱਗੂ ਡੋਗਰ ਵਾਲੇ ਦੇ ਨਾਮ ਤੇ, ਤੇ ਚੰਗੀਆਂ ਝੋਟੀਆਂ ਰੱਖਣ ਦਾ ਸ਼ੌਕੀਨ ਆ ਤੇ ਚੰਗੀਆਂ ਹੀ ਗਾਂ ਦਿੰਦਾ।
ਹਾਂਜੀ ਹਾਂਜੀ ਹਾਂਜੀ। ਇਹ ਵੀਰੇ
ਤੇ ਆ ਗਈ ਬਾਈ ਬੂਰੀ ਹੈ ਨਾ?
ਬੂਰੀ ਤਿਲਾਂ ਵਾਲੀ ਵੀਰੇ ਦੁਨੀਆ।
ਠੀਕ ਹੈ ਜੀ। ਇਹ ਕਿੰਨਵਾਂ ਸੂਆ ਸੂਗੀ?
ਹਾਂਜੀ ਹਾਂਜੀ। ਵੀਰੇ ਦੂਜੇ ਸੂਏ ਝੋਟੀ ਸੂਣੀ ਆ, ਝੋਟੀ ਦਾ ਲਈ 14 ਦੇ ਸੂਣ ਚ ਪਏ ਆ।
ਅੱਛਾ ਜੀ।
ਬਾਕੀ ਵੀਰੇ ਪਰਮਾਤਮਾ ਸੁੱਖ ਰੱਖੇ ਵੀਰੇ, ਇਹ ਬੜੀ ਉਮੀਦ ਕਰਕੇ ਚੰਗੇ ਕਰਕੇ ਲਈ ਆ, 18-19 ਕਿਲੋ ਦੀ ਮਾਲਕ ਕਰਕੇ ਲਈ ਹੈ ਵੀਰੇ।
ਅੱਛਾ ਜੀ।
ਤੇ ਹਾਲੇ ਝੋਟੀ ਕੱਚੀ ਆ ਜ਼ਰੂਰ ਜਿਹੜੀ, ਤੇ ਬਾਕੀ ਸਰੀਰ ਦੀ ਜੇ ਕੱਚ ਪੁਣੇ ਦੀ ਗੱਲ ਕਰਦੇ ਆ, ਬਾਹਲੇ ਸਰੀਰ ਦੇ ਵਿੱਚ ਕੱਚ ਪੁਣਾ ਵੀਰੇ ਝੋਟੀ ਦੇ।
ਹਾਂਜੀ।
ਬਾਕੀ ਇਹਨਾਂ ਵੀ ਟਾਈਮ ਟਾਈਮ ਇਹ ਵੀ ਬਿੰਦੀਆਂ ਵਾਲਾ ਚੱਡਾ ਲੱਗਾ ਵੀਰੇ, ਬਿਲਕੁਲ ਹਾਂ ਪੂਰੇ ਬਿੰਦੀ।
ਠੀਕ ਹੈ, ਠੀਕ ਹੈ। ਲਓ ਜੀ, ਕੱਦ ਕਾਠ ਬਹੁਤ ਹੀ ਤਕੜਾ ਇਹਦਾ ਵੀ ਆ ਗਿਆ ਵਾ। ਠੀਕ ਹੈ। ਲਓ ਜੀ, ਇਹਦਾ ਵੀ ਬਿੰਦੀਆਂ ਵਾਲਾ ਚੱਡਾ, ਅੱਖਾਂ ਵਾਲਾ ਜਿਹਨੂੰ ਆਪਾਂ ਕਹਿ ਦਿੰਦੇ ਆ, ਤੇ ਇਹ ਵੀ ਹੁਣ ਆਪਾਂ ਖੋਲ ਕੇ ਤੁਹਾਨੂੰ ਵਿਖਾਉਂਦੇ ਆ। ਤੇ 17 ਤੋਂ 18 ਲੀਟਰ ਜਿਹੜਾ ਇਹ ਵੀ ਦੁੱਧ ਭਰੂਗੀ। ਦਿਨ ਬਾਈ 10 ਲੈ ਜੂਗੀ ਕਿ ਵੱਧ?
ਹਾਂ 10-15 ਦਿਨ ਲੈ ਸਕਦੀ, 10 ਵੀ ਲੈ ਸਕਦੀ ਵੀਰ, 15 ਵੀ ਲੈ ਸਕਦੀ।
ਠੀਕ ਹੈ। ਲਓ ਜੀ, 10 ਤੋਂ 15 ਦਿਨ ਖੜਦੀ ਆ। ਤੇ ਵੇਖੋ ਬਾਈ ਦੇ ਕੋਲ ਹੋਰ ਵੀ ਵੀਰ ਭਰਾ ਪਹੁੰਚੇ ਕਾਫੀ। ਤੇ ਪਿੱਠ ਪੁੜੇ ਦੀ ਇਹ ਵੀ ਬਹੁਤ ਹੀ ਜ਼ਿਆਦਾ ਚੌੜੀ, ਇਹ ਤੇ ਵੀ ਹਿਸਾਬ ਨਾਲ ਮੰਜਾ ਡਹਿਣ ਵਾਲੀ ਗੱਲ ਆ। ਇਹ ਅੱਖਾਂ ਵਾਲਾ ਚੱਡਾ ਤੇ 15 ਕੁ ਦਿਨ ਤਕਰੀਬਨ ਖੜਦੀ ਹੈ। ਨੀਲੀ ਤੇ ਬੂਰੀ ਦੇ ਵਿੱਚ ਆ ਗਈ। ਕਰੋ ਜੀ ਚੈੱਕ, ਐਨ ਹਾਥੀ ਜਿੱਡੀ ਮੈਂਹ ਆ। ਤੇ ਢਿੱਲਾਂ ਢੁੱਲਾਂ ਜਿਹੜੀਆਂ ਇਹਦੇ ਵੀ ਹਵਾਨੇ ਤੇ ਬਹੁਤ ਹੀ ਜ਼ਿਆਦਾ ਵਜੇ, ਤੇ ਥਣ ਥੁਣ ਵੀ ਕੱਲਾ ਕੱਲਾ ਲੱਗਾ ਪਿਆ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਇਹਦੇ ਬਾਰੇ ਬਾਈ ਜਾਣਕਾਰੀ ਹੋਰ ਦਿਓ ਹਾਂ ਥੋੜੀ ਬਹੁਤੀ।
ਬਾਕੀ ਖਾਸ ਤੇ ਇਹਦੇ ਵੀਰੇ ਵੀ ਇਹ ਝੋਟੀ ਦੀ ਵੀਰੇ ਦੱਸਦੀਆਂ, ਇਹ ਭਾਵੇਂ ਆ ਹੋ ਗਿਆ ਵੀਰੇ, ਇਹਨੂੰ ਸਿਰਫ ਛੱਡੀ ਨੂੰ 2 ਮਹੀਨੇ ਹੋ ਗਏ ਆ, ਪਰ ਦੁੱਧੋਂ ਨਹੀਂ ਵੀਰੇ ਭੱਜਦੀ।
ਹਾਂਜੀ। ਅੱਛਾ ਜੀ।
ਜਿਹੜੀ ਗੱਲ ਕਰਨ ਵਾਲੀ ਆ ਦੁੱਧ, ਬਾਕੀ ਹਰਿਆਣੇ 'ਚ ਆਪਣੇ ਖਾਸ ਮਿੱਤਰ ਤੋਂ ਲਈਏ, ਸਵਾਣੀ ਪਿੰਡ ਤੋਂ ਲਈਏ ਵੀਰੇ, ਹਿਸਾਰ ਦੇ ਲਾਗੇ ਪਿੰਡ ਆ ਦੁਨੀਆ।
ਅੱਛਾ, ਠੀਕ ਹੈ, ਠੀਕ ਹੈ ਜੀ।
ਤੇ ਬਾਕੀ ਨਾ ਵੀ ਮਤਲਬ ਕੱਚੀ ਕੁੱਚੀ ਜ਼ਰੂਰ ਹੈ ਜਿਹੜੀ ਗੱਲ ਕਰਦੇ, ਤੇ ਕੱਚੀ ਵਾਲਾ ਹੀ ਭਾਅ ਕਰ ਦਾਂਗੇ ਵੀਰੇ ਅੱਜ ਜਿਹੜੀ ਗੱਲ ਕਰਨ ਵਾਲੀ ਆ।
ਹਾਂਜੀ ਹਾਂਜੀ। ਠੀਕ ਹੈ, ਠੀਕ ਹੈ। ਲਓ ਜੀ, ਬਾਈ ਕਹਿੰਦਾ ਕਿ ਸਾਂਭ ਵੀ ਪੂਰੀ ਛੱਡਾਂਗੇ ਤੇ ਸੂਲ ਤੱਕ ਹੀ ਚੱਡਾ ਇਹ ਵੀ ਲਾ ਜੂਗੀ।
ਹਾਂਜੀ ਹਾਂਜੀ।
ਚੈੱਕ ਕਰ ਸਕਦੇ ਜਿਹੜੀਆਂ ਢਿੱਲਾਂ ਸੂਲ ਤੱਕ ਹੀ ਪਈਆਂ ਵਾ, ਤੇ ਥਣ ਥੁਣ ਵੀ ਸਪੈਸ਼ਲ ਹੀ ਲੱਗਾ ਪਿਆ ਵਾ। ਤੇ ਬਾਈ ਕਿੰਨਾ ਕੱਢ ਦੂਗੀ ਦੁੱਧ ਇਹ?
ਦੁੱਧ ਭਾਈ ਪਰਮਾਤਮਾ ਰੱਖੇ 20 ਪਲੱਸ ਵਾਲੀ ਝੋਟੀ ਆ ਵੀਰੇ ਦੁੱਧੀਆਂ। ਤੇ ਬਾਕੀ ਵੀ ਕਿ ਜ਼ਿਮੀਂਦਾਰ ਨੇ ਲੈਣੀ ਹੈ ਵੀਰੇ, ਉਹ ਸੇਵਾ ਜਿੱਦਾਂ ਦੀ ਸੇਵਾ ਦੇ ਉਦਾਂ ਦਾ ਡਿਪੈਂਡ ਆ।
ਅੱਛਾ ਜੀ। ਹਾਂਜੀ,
18 ਵੀ ਚੋ ਸਕਦਾ, 18 ਵੀ ਚੋ ਸਕਦਾ ਵੀਰੇ, ਉਹ 20 ਵੀ ਚੋ ਸਕਦਾ, 20 ਤੋਂ ਪਾਰ ਵੀ ਚੋ ਸਕਦਾ।
ਬਿਲਕੁਲ ਬਿਲਕੁਲ ਸਹੀ ਗੱਲ ਹੈ ਜੀ, ਸੇਵਾ ਦੇ। ਹਾਂਜੀ।
ਬਾਕੀ ਜੇ ਵੀਰ ਭਰਾ ਨੇ ਲੈਣੀ 18 ਕਿਲੋ ਦੇ ਨੀਵੀਂ ਕਰਕੇ ਲਵੇ ਵੀਰੇ, ਮੈਂ ਜਿਹੜੀ ਗੱਲ ਕਰਨ ਵਾਲੀ।
ਠੀਕ ਹੈ, ਠੀਕ ਹੈ। ਲਓ ਜੀ, 18 ਦੀ ਗਰੰਟੀ ਬਾਈ ਜੱਗੂ ਵੱਲੋਂ ਆ, ਤੇ ਬਾਕੀ ਕੋਈ ਵੱਧ ਵੀ ਚੋ ਸਕਦਾ ਤੇ ਘੱਟ ਵੀ, ਬਾਕੀ ਸੇਵਾ ਦੇ ਤੁਹਾਨੂੰ ਪਤਾ ਸਾਰੀ ਗੱਲ ਮੁੱਕਦੀ ਆ।
ਹਾਂ ਹਾਂ ਹਾਂਜੀ ਹਾਂਜੀ। ਸਭ ਤੋਂ ਖਾਸ ਤੇ ਵੀਰੇ ਇਹ ਹਰਿਆਣੇ ਦੀ ਮੈਂਹ ਜਿਹੜੀ ਆ ਵੀਰੇ ਸੁੱਕਾ ਪੱਠਾ ਮੰਗਦੀ ਆ, ਜਿੱਦਾਂ ਵੜੇਵੇਂ ਦੀ ਖਾ ਲਓ, ਛੋਲਿਆਂ ਦਾ ਛਿਲਕਾ ਆ, ਖੰਡਾ ਆ, ਤੇ ਮੰਨ ਲਾ ਵੀ ਹਰੇ ਨੂੰ ਥੋੜਾ ਪਸੰਦ ਘੱਟ ਕਰਦੀ ਵੀਰੇ, ਤੇ ਤੂੜੀ ਹੋਵੇ ਤੇ ਸੁੱਕਾ ਵੰਡਾ ਹੋਵੇ ਦੀਆਂ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਘੱਟ ਕਰਦੀਆਂ।
ਸਾਡੇ ਇੱਧਰ ਫਿਰ ਜ਼ਿਆਦਾ ਥੋੜਾ ਤੁਹਾਨੂੰ ਪਤਾ ਆਪਣੇ ਗੁਰਦਾਸਪੁਰ 'ਚ ਹਰਾ ਜ਼ਿਆਦਾ।
ਹਾਂਜੀ, ਹਰਾ ਜ਼ਿਆਦਾ, ਆਪਾਂ ਹਰਾ ਪਾ ਪਾ ਹੀ ਮੱਤ ਮਾਰ ਦਿੰਦੇ ਆ ਪਸ਼ੂਆਂ ਦੀ।
ਹਾਂਜੀ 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 ਵੀਰ ਜੀ।
ਤੇ ਬਿਲਕੁਲ ਸਹੀ ਗੱਲ ਆ ਜੀ। ਇਹਦਾ ਮੁੱਲ ਬਾਈ ਫਿਰ?
ਮੁੱਲ ਵੀਰੇ ਅੱਜ ਦੀ ਘੜੀ ਦੇ ਵਿੱਚ ਵੀਰੇ ਤੁਸੀਂ ਮੰਨ ਲਾ ਪਹਿਲੀ ਵਾਰੀ ਆਏ, ਮੁੱਲ ਤੇ ਵੀਰੇ ਮੈਂ 3.5 ਦੀ ਆਪਾਂ ਵੇਚ ਦਿੰਦੇ ਆ।
ਅੱਛਾ ਜੀ,
ਇਹ ਵੀਰ ਦੇ ਦਾਂਗੇ 2,15,000 ਦੀ ਦੇ ਦਾਂਗੇ ਵੀਰੇ
ਠੀਕ ਆ। ਲਓ ਜੀ, 2,15,000 ਦੀ 20 ਪਲੱਸ ਜਿਹੜਾ ਮਿਲਕ ਇਹ ਵੀ ਕੱਢੂਗੀ।
15,000 ਦੀ ਵੱਡੀ ਝੋਟੀ ਚੈਂਪੀਅਨ ਵੀਰੇ। ਹਾਂਜੀ
ਤੇ ਕੱਦ ਕਾਠ ਤੁਸੀਂ ਚੈੱਕ ਕਰ ਸਕਦੇ ਜੀ, ਬੜਾ ਤਕੜਾ ਜਿਹਨੂੰ ਕਹਿ ਦਿੰਦੇ ਨਾ ਆਪਾਂ ਕੋਠੇ ਜਿਹੜੀ।
ਹਾਂਜੀ ਹਾਂਜੀ।
ਤੇ ਹੋਰ ਬਾਈ ਕੁਝ ਕਹਿਣਾ ਹੋਵੇ?
ਬਸ ਬਾਕੀ ਇਹੋ ਹੀ ਵੀਰ ਭਰਾਵਾਂ ਨੂੰ ਕਹਿੰਦੇ ਆ ਸਾਰਿਆਂ ਨੂੰ ਵੀ ਮਾਲ ਚੰਗਾ ਲਓ, ਚੰਗੀ ਚੰਗੀ ਬਰੀਡ ਤੇ ਵੀਰ ਮਾਲ ਲਓ ਦਦੀਆਂ, ਤੇ ਫਰਕ ਕੋਈ ਨਹੀਂ, ਫਰਕ 40-50 ਹਜ਼ਾਰ ਦਾ ਵੀਰ ਪੈਂਦਾ।
ਹਾਂਜੀ ਹਾਂਜੀ, ਬਿਲਕੁਲ ਸਹੀ ਗੱਲ ਆ ਜੀ। ਹਾਂਜੀ ਹਾਂਜੀ ਹਾਂਜੀ, ਘਰ ਬੰਨੀ ਚੀਜ਼ ਸੋਹਣੀ ਲੱਗਦੀ ਹੈ ਖੁਰਲੀ ਦੇ ਨਾਲ, ਚੈੱਕ ਕਰ ਸਕਦੇ ਬਾਕੀ ਵੀ।
ਤੇ ਜਿਹੜੀ ਚੰਗੀ ਮੈਂ ਜਿਹੜੀ ਹੈ ਵੀਰੇ, ਸਭ ਤੋਂ ਵੱਡੀ ਗੱਲ ਇਹ ਮੈਂ ਨਹੀਂ, ਚੰਗੀ ਮੈਂਹ ਜਿਹੜੀ ਹੈ ਵੀਰੇ ਉਹ ਬਾਲਟੀ ਭਰ ਕੇ ਉੱਠਣਾ ਪੈਂਦਾ। ਤੇ ਜੇ ਆਪਾਂ ਨਾਰਮਲ ਵੀ ਵੀਰ ਮੈਂਹ ਲੈਂਦੇ ਆ ਵੀਰੇ ਦੀਆਂ, ਉਹ ਘਰ ਨਹੀਂ ਪੂਰਾ ਕਰ ਸਕਦੀ ਵੀਰ।
ਹਾਂਜੀ ਹਾਂਜੀ, ਨਹੀਂ ਕਰਦੀਆਂ, ਬਿਲਕੁਲ ਸਹੀ ਗੱਲ ਆ ਜੀ।
ਹਾਂਜੀ ਹਾਂਜੀ।
ਰਕਮ ਫੇਰ ਵੀ ਉਨੀ ਕੁ ਆ ਜਾਂਦੀ, ਥੋੜਾ ਹੀ ਫਰਕ ਤੁਹਾਡੀ ਗੱਲ ਕੋਲੋਂ ਪੈਂਦਾ ਵਾ।
ਸਭ ਤੋਂ ਖਾਸ ਤੇ ਵੀਰੇ ਬਣੋ ਆਹ ਝੋਟੀ ਆ, ਪਰਮਾਤਮਾ ਦਾ ਨਾਰਮਲ ਵੀ ਸੇਵਾ ਤੇ ਚੱਲ ਜੂ ਵੀਰੇ, ਕਿਸੇ ਜਗ੍ਹਾ ਪੱਧਰੀ ਸੇਵਾ ਤੇ ਵੀ ਚੱਲ ਜੂ।
ਹਾਂਜੀ,
ਆ 20 ਪਲੱਸ ਵਾਲੀ ਆ, 17-18 ਕਿਲੋ ਤੇ ਨਾਰਮਲ ਹੀ ਦੁੱਧ ਦੇ ਸਕਦੀ ਦੀ ਆ।
ਹੱਸ ਕੇ ਦੇਈ ਜਾਣਾ, ਦੇਈ ਜਾਣਾ, ਬਿਲਕੁਲ ਸਹੀ ਗੱਲ ਹੈ ਜੀ।
ਤੇ ਜੇ ਪੱਧਰੀ ਵੀ ਕਿਸੇ ਜ਼ਿਮੀਂਦਾਰ ਦੀ ਚੱਲ ਜੂਗੀ, ਤੇ ਜੇ ਅੱਜ ਕੱਲ੍ਹ ਨਾਰਮਲ ਵੀ ਮੈਂ ਪੱਧਰੀ ਵੀ ਲੈਂਦੇ ਆ ਵੀਰੇ, ਡੇਢ ਦੀ ਤਾਂ ਆਮ ਪਿੰਡਾਂ ਦੇ ਵਿੱਚ ਮਹੀਂ ਹੋਈ ਪਈ ਦੀਆਂ।
ਹਾਂਜੀ ਹਾਂਜੀ ਹਾਂਜੀ, ਮਿਲਦੀ ਮਿਲਦੀ, ਸਹੀ ਗੱਲ ਆ ਜੀ।
ਤੇ ਜੇ ਥੋੜਾ ਜਿਹਾ ਫਰਕ ਪਾ ਕੇ ਆਪਾਂ ਚੰਗੀ ਮੈਂਹ ਖਰੀਦਨੇ ਆ, ਤੇ ਉਹ ਤੇ ਆਪਾਂ ਨੂੰ ਫਿਰ ਸਾਰਾ ਸੂਆ ਚੋਣ ਲੱਗੇ ਵੀਰ ਮਜ਼ਾ ਆਉਂਦਾ ਦੀਆਂ।
ਹਾਂਜੀ, ਮਜ਼ਾ ਆਉਂਦਾ, ਬਿਲਕੁਲ ਸਹੀ ਗੱਲ ਆ ਜੀ।
ਬਾਕੀ ਆਪਣਾ ਵੀਰੇ ਐਡਰੈਸ ਆ ਵੀਰੇ ਜ਼ਿਲ੍ਹਾ ਗੁਰਦਾਸਪੁਰ, ਨੇੜੇ ਫਤਿਹਗੜ੍ਹ ਚੂੜੀਆਂ।
ਅੱਛਾ ਜੀ,
ਫੋਨ ਨੰਬਰ 9876615127 ਜੀ ਵੀਰ ਦੀਆਂ।
ਠੀਕ ਹੈ ਜੀ।
ਤੇ ਬਾਕੀ ਵੀਰ ਭਰਾਵਾਂ ਸਾਰਿਆਂ ਦਾ ਵੀਡੀਓ ਵੇਖਣਾ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਦਿਲੋਂ ਧੰਨਵਾਦ ਹੈ ਨਾ। ਲਓ ਬਾਈ ਜੀ, ਵੀਡੀਓ ਪੂਰੀ ਵੇਖਣ ਲਈ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਦਿਲੋਂ ਧੰਨਵਾਦ ਆ।